ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਜਿਹੜਾ ਕਿ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ, ਉਸੇ ਤਹਿਤ ਜਿਹੜੇ ਗੈਂਗਸਟਰ ਅਤੇ ਮਾੜੇ ਅਨਸਰ ਹਨ, ਉਹਨਾਂ ਉੱਪਰ ਪੂਰੀ ਤਰ੍ਹਾਂ ਨਕੇਲ ਕੱਸੀ ਜਾ ਰਹੀ ਹੈ, ਜਿਸ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਵੀ ਹਾਸਲ ਹੋ ਰਹੀ ਹੈ। ਇਸ ਦੌਰਾਨ ਜਿਹੜੇ ਪੁਲਿਸ ਜਿਹੜੇ ਕਰਮਚਾਰੀ ਹਨ ਔਰ ਥਾਣਿਆਂ ਦੇ ਮੁਖੀ ਹਨ, ਉਹਨਾਂ ਨੂੰ ਵੱਖ-ਵੱਖ ਹਦਾਇਤਾਂ ਜ਼ਿਲ੍ਹੇ ਦੇ ਐਸਐਸਪੀ tarn taran ਵੱਲੋਂ ਦਿੱਤੀਆਂ ਗਈਆਂ ਹਨ, ਜਿਸ ਦੌਰਾਨ ਉਹਨਾਂ ਵੱਲੋਂ ਤੜਕਸਾਰ ਤੋਂ ਹੀ ਵੱਖ-ਵੱਖ ਸ਼ਹਿਰ ਦੇ ਬਾਜ਼ਾਰਾਂ ਤੋਂ ਲੈ ਕੇ ਹੋਰ ਇਲਾਕਿਆਂ ਵਿੱਚ ਜਿਹੜਾ ਵਾ, ਜਿੱਥੇ ਕਿ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਹਨ ਔਰ ਮਾੜੇ ਅਨਸਰਾਂ ਦੀ ਭਾਲ ਲਈ ਉਹਨਾਂ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਹਨ ਥਾਣਾ ਸਿਟੀ tarn taran ਦੇ ਮੁਖੀ, ਉਹਨਾਂ ਨਾਲ ਗੱਲ ਕਰਾਂਗੇ। ਨਵਦੀਪ ਪੱਟੀ ਜੀ ਹਨ। ਸਰ, ਕੀ ਅੱਜ ਸਵੇਰ ਤੋਂ ਕਾਰਵਾਈ ਸ਼ੁਰੂ ਕੀਤੀ ਗਈ ਹੈ, ਵੱਡੀ ਗਿਣਤੀ 'ਚ ਪੁਲਿਸ ਤੈਨਾਤ ਕੀਤੀ ਗਈ ਹੈ?
ਇਹ ਜੀ ਮਾਣਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਬੋੜੀ ਚੌਂਕ ਤੋਂ ਲੈ ਕੇ ਜੰਡਿਆਲਾ ਰੋਡ ਤੇ ਬੱਸ ਸਟੈਂਡ ਤੱਕ ਤਕਰੀਬਨ ਦੋ ਕਾਲਜ ਤੇ ਦੋ ਗਰਲਜ਼ ਦੇ ਸਕੂਲ ਨੇ। ਉਸ ਰੋਡ ਦੇ ਉੱਤੇ ਅਸਮਾਜਿਕ ਤੱਤ ਨੇ, ਉਹਨਾਂ ਦੀ ਕੰਪਲੇਂਟ ਆਈ ਸੀ, ਜਿਸ ਕਰਕੇ ਅਸੀਂ ਅੱਜ 150 ਮੁਲਾਜ਼ਮਾਂ ਦੇ ਨਾਲ ਗਸ਼ਤ ਕੀਤੀ ਹੈ ਐਂਡ ਇਹਨਾਂ ਨੂੰ ਅੱਜ ਅਸੀਂ ਪਹਿਲਾ ਦਿਨ ਮੌਕਾ ਦਿੱਤਾ, ਤਾੜਨਾ ਕੀਤੀ ਹੈ। ਅੱਜ ਤੋਂ ਬਾਅਦ ਸਾਡੀ ਇਹ ਕਾਰਵਾਈ ਹਰੇਕ ਹਫਤੇ ਜਾਰੀ ਰਹੇਗੀ। ਅੱਜ ਇਹਨਾਂ ਨੂੰ ਤਾੜਨਾ ਕੀਤੀ ਹੈ ਜੀ, ਅਗਲੀ ਵਾਰ ਇਹਨਾਂ ਨੂੰ ਸਜ਼ਾ ਮਿਲੂਗੀ। ਸੋ ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦੇਣ। ਅਗਰ ਕੋਈ ਇਹਨਾਂ ਨੂੰ ਅਸਮਾਜਿਕ ਤੱਤ ਮਿਲਦਾ ਜਾਂ ਇਹਦੇ ਬਾਰੇ ਇਨਫੋਰਮੇਸ਼ਨ ਮਿਲਦੀ ਹੈ, ਕਿਰਪਾ ਕਰਕੇ ਸਾਡੇ ਨਾਲ ਉਹ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ ਅਤੇ ਨਾਲ ਹੀ ਮੈਂ ਮਾੜੇ ਅਨਸਰਾਂ ਨੂੰ ਤਾੜਨਾ ਕਰਦਾ ਵੀ ਆਪਦੀਆਂ ਗਤੀਵਿਧੀਆਂ ਸੁਧਾਰ ਲਓ ਜਾਂ ਇਲਾਕੇ ਤੋਂ ਬਾਹਰ ਚਲੇ ਜਾਓ, ਕਿਉਂਕਿ ਇਸ ਇਲਾਕੇ ਦੇ ਵਿੱਚ ਹੁਣ ਸਖਤੀ ਨਾਲ ਉਹਨਾਂ ਦੀਆਂ ਗਤੀਵਿਧੀਆਂ ਚੱਲਣ ਨਹੀਂ ਦਿੱਤੀਆਂ ਜਾਣਗੀਆਂ ਅਤੇ ਕਾਨੂੰਨ ਅਨੁਸਾਰ ਜੋ ਸਜ਼ਾ ਹੋਏਗੀ ਉਹ ਉਹਨਾਂ ਨੂੰ ਦਿੱਤੀ ਜਾਏਗੀ।
ਸਰ, ਆਮ ਹੀ ਵੇਖਣ ਨੂੰ ਮਿਲਦਾ ਹੈ ਕਿ ਬਜ਼ੁਰਗ ਹੁੰਦੇ ਆ, ਸੀਨੀਅਰ ਸਿਟੀਜ਼ਨ ਹੁੰਦੇ ਹਨ, ਕੁਝ ਬਿਮਾਰ ਲੋਕ ਵੀ ਹੁੰਦੇ ਹਨ, ਮੋਟਰਸਾਈਕਲ ਵਹੀਕਲਾਂ ਉੱਪਰ ਵੱਡੀ ਜ਼ੋਰ ਨਾਲ ਪਟਾਕੇ ਮਾਰਨ ਵਾਲੇ ਆਮ ਹੀ ਘੁੰਮਦੇ ਹਨ, ਸਲੈਂਸਰਾਂ ਨਾਲ ਛੇੜਛਾੜ ਕਰਦੇ ਹਨ ਔਰ ਜਿਹੜੇ ਕਿ ਬੇਲੋੜੇ ਬਿਨਾਂ ਕਿਸੇ ਕੰਮ ਤੋਂ ਗੇੜੀਆਂ ਮਾਰਦੇ ਹਨ, ਜਿਹਨੂੰ ਆਪਾਂ ਭੂੰਡ ਆਸ਼ਿਕ ਵੀ ਕਹਿ ਸਕਦੇ ਹਾਂ, ਉਹਨਾਂ ਦੇ ਖਿਲਾਫ ਹੀ ਸਖਤ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਜੀ ਬਿਲਕੁਲ, ਉਹਨਾਂ ਦੇ ਬਰਖਲਾਫ ਹੀ ਹੈ ਐਂਡ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਆਉਂਦੇ ਕੁਝ ਦਿਨਾਂ ਵਿੱਚ ਤੁਹਾਨੂੰ ਇਹ ਕਾਰਵਾਈਆਂ ਬਿਲਕੁਲ ਨਿਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੁਹਾਨੂੰ ਇੱਕ ਪੋਜ਼ਿਟਿਵ ਜ਼ਰੂਰ ਲੱਗੂਗਾ ਐਟਮੋਸਫੀਅਰ ਦੇ ਵਿੱਚ, ਐਨਵਾਇਰਮੈਂਟ।
ਇਹ ਸਨ ਥਾਣਾ ਸਿਟੀ tarn taran ਦੇ ਮੁਖੀ ਇੰਸਪੈਕਟਰ ਨਵਦੀਪ ਸਿੰਘ ਪੱਟੀ, ਜਿਨ੍ਹਾਂ ਨੇ ਵਾਅਦਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਸਨ, ਜਿਹੜੇ ਬੇਲੋੜੇ ਘਰੋਂ ਬਿਨਾਂ ਕਿਸੇ ਕੰਮ ਤੋਂ ਜਿਹੜੇ ਸੜਕਾਂ ਦੇ ਗੇੜੇ ਮਾਰਦੇ ਜਿਹੜੇ ਨੌਜਵਾਨ ਹਨ ਜਾਂ ਹੋਰ ਕਿਸਮ ਦੇ ਜਿਹੜੇ ਮਾੜੇ ਅਨਸਰ ਹਨ ਘੁੰਮਦੇ ਹਨ, ਉਹਨਾਂ ਉੱਪਰ ਸਖਤੀ ਨਾਲ ਨਕੇਲ ਪਾਈ ਜਾਵੇਗੀ ਔਰ ਉਸ ਦਾ ਜਿਹੜਾ ਕਿ ਇਹ ਰਿਵਰਟ ਬੜਾ ਵਧੀਆ ਰਿਸਪਾਂਸ ਉਹਨਾਂ ਨੂੰ ਮਿਲੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.